ਹਾਂਜੀ ਇਹ ਜੋ ਨੌਜਵਾਨ ਹੈ ਗੁਰਪ੍ਰੀਤ ਸਿੰਘ ਜੋ ਜਿਸ ਦਾ ਡੇਟ ਆਫ ਬਰਥ 1997 ਹੈ ਇਸ ਬੱਚੇ ਦੇ ਉੱਪਰ ਦੋਸ਼ ਲਾਇਆ ਗਿਆ ਜੋ ਪਿੰਡ ਦਾ ਸਰਪੰਚ ਹੈ ਉਸ ਦੁਆਰਾ ਫੜਿਆ ਗਿਆ ਉਸ ਤੋਂ ਬਾਅਦ ਇਸ ਨੂੰ ਪੁਲਿਸ ਹਵਾਲੇ ਕਰਕੇ ਇਸ ਉੱਪਰ ਮੁਕੱਦਮਾ ਦਰਜ ਕਰਾਇਆ ਗਿਆ ਦੂਸਰੇ ਪਾਸੇ ਜੋ ਪਰਿਵਾਰ ਦੇ ਮੈਂਬਰ ਨੇ ਉਹਨਾਂ ਦਾ ਦੋਸ਼ ਹੈ ਕਿ ਅਗਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਸੀ ਤਾਂ ਉਹ ਪਰਿਵਾਰ ਕੋਲੇ ਆ ਸਕਦੇ ਸੀ ਪੰਚਾਇਤਾਂ ਬਣੀਆਂ ਹੋਈਆਂ ਨੇ ਤੇ ਉਹਨਾਂ ਕੋਲੇ ਆ ਕੇ ਮਸਲਾ ਚੱਕ ਸਕਦੇ ਸੀ ਬੱਚੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ ਕਿਉਂਕਿ ਇਹਨਾਂ ਦੇ ਦੱਸਣ ਅਨੁਸਾਰ ਬੱਚਾ ਇਸ ਜੋ ਗੋਲੀਆਂ ਵਗੈਰਾ ਖਾ ਰਿਹਾ ਸੀ ਇਸ ਤੋਂ ਬਚਣ ਦੇ ਲਈ ਉਹ ਦਵਾਈ ਵੀ ਖਾ ਰਿਹਾ ਸੀ ਦਾ ਨੌਜਵਾਨ ਹੈ ਇਸ ਤੋਂ ਕਿਤੇ ਵੀ ਨਹੀਂ ਲੱਗਦਾ ਕਿ ਇਹ ਨੌਜਵਾਨ ਬਹੁਤ ਤਕੜੇ ਲੈਵਲ ਦਾ ਨਸ਼ੇੜੀ ਹੋਵੇਗਾ ਜਾਂ ਸਮਗਲਰ ਹੋਵੇਗਾ ਕਿਉਂਕਿ ਸਾਰਾ ਪਿੰਡ ਇੱਕ ਸੁਰਤਨ ਆ ਇਹ ਗੱਲ ਕਹਿ ਰਿਹਾ ਕਿ ਨੌਜਵਾਨ ਬੜਾ ਸੈਂਸੀਅਰ ਸੀ ਬੜਾ ਮਿਹਨਤੀ ਸੀਗਾ ਅਲੂਮੀਨੀਅਮ ਫੈਬ੍ਰିକੇਟਰ ਸੀਗਾ ਤੇ ਇਸ ਨੌਜਵਾਨ ਦੀ ਮੌਤ ਹੋਈ ਹੈ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਰੋ ਜੋ ਰੋ ਰਹੀਆਂ ਨੇ ਕੋਰਲਾਟ ਹੈ ਬੀਬੀਆਂ ਦੇ ਵਿੱਚ ਦੁੱਖ ਦਾ ਹਾਲ ਹੈ ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ ਹਾਂਜੀ ਭਰਾ ਜੀ ਜਿਸ ਤਰ੍ਹਾਂ ਆਪਾਂ ਪਿੰਡ ਰੰਪਰੂ ਚ ਬੈਠੇ ਆ ਕਿ ਕੀ ਘਟਨਾ ਹੋਈ ਆ ਕਿ ਇੱਕ ਨੌਜਵਾਨ ਬੱਚਾ ਤੁਹਾਡਾ ਪਰਿਵਾਰ ਤੋਂ ਤੁਰ ਗਿਆ ਦੱਸੋਗੇ ਕਦੋਂ ਦੀ ਘਟਨਾ ਤੇ ਕੀ ਘਟਨਾ ਹੋਈ ਹੈ ਇਹ ਘਟਨਾ ਹੈਗੀ 3 7 2025 ਦੇ ਸਾਡਾ ਬੱਚਾ ਚਲੋ ਮਣੀ ਉਟੀ ਗੋਲੀ ਖਾਂਦਾ ਸੀਗਾ ਉਹ ਲਈ ਆਉਂਦਾ ਸੀਗਾ ਉਹਨੇ ਸਰਪੰਚ ਨੇ ਡੇਰਾ ਸਮਾਧ ਕੋਲ ਘੇਰ ਕੇ ਨਾਲ ਤਾਂ ਕੁੱਟਮਾਰ ਕੀਤੀ ਨਾਲੇ ਉਹਦੀ ਵੀਡੀਓ ਨੈੱਟ ਤੇ ਪਾਤੀ ਵੀ ਇਹ ਨਸ਼ੇ ਵੇਚਦਾ ਈ ਉਹਨੂੰ ਨਸ਼ਾ ਤਸਕਰ ਬਣਾਤਾ ਤੇ ਮੌਕੇ ਤੇ ਪੁਲਿਸ ਆਦ ਕੇ ਉਹਨੇ ਉਹਤੇ ਪਰਚਾ ਦਰਜ ਕਰਾਤਾ ਉਹ ਨੈੱਟ ਤੇ ਵੀਡੀਓ ਪਾਉਣ ਕਰਕੇ ਨਾਸ ਹਾਰਦਾ ਹੋਇਆ ਉਹ 16 9 ਨੂੰ ਸੁਸਾਈਡ ਕਰ ਗਿਆ ਸਪੈਸ਼ਲ ਉਹ ਵੀਡੀਓ ਬਣਾ ਕੇ ਆ ਜੀ ਵੀ ਐ ਸਰਪੰਚ ਕਰਕੇ ਕਰ ਰਹੇ ਆ ਜੀ ਤੇ ਬੱਚੇ ਦੀ ਕਿੰਨੀ ਉਮਰ ਸੀਗੀ ਜੀ ਉਮਰ ਉਹਦੀ 27 ਸਾਲ ਸੀਗੀ ਕੀ ਕੰਮ ਕਰਦਾ ਸੀ ਬੱਚਾ ਉਹ ਐਲੂਮੀਨੀਅਮ ਦਾ ਕੰਮ ਕਰਦਾ ਇਹ ਤੇ ਵਿੱਚ ਜੀ ਆ ਕਰੀ ਜਾਂਦਾ ਹੈਗਾ ਬਿਲਡਿੰਗ ਦਾ ਕੰਮ ਕਰੀ ਜਾਂਦਾ ਹੈਗਾ ਉਸ ਦਾ ਕੋਈ ਪਿਛਲਾ ਰਿਕਾਰਡ ਰਿਆ ਹੋਵੇ ਨਸ਼ਾ ਕਰਨ ਦਾ ਜਾਂ ਨਸ਼ਾ ਵੇਚਣ ਦਾ ਜਾਂ ਉੱਤੇ ਕੋਈ ਮੁਕੱਦਮਾ ਦਰਜ ਹੋਇਆ ਹੋਵੇ ਪਹਿਲਾਂ ਨਹੀਂ ਜੀ ਨਹੀਂ ਕੋਈ ਹੋ ਨਹੀਂ ਸੀ ਇਹ ਜਹਰ ਕਾਲ ਸਾਡਾ ਨਹੀਂ ਸਾਡਾ ਪਰਿਵਾਰ ਸਾਰਾ ਹੀ ਪਹਿਲਾਂ ਤੋਂ ਹੀ ਵਧੀਆ ਇਹ ਸਰਪੰਚ ਦੇ ਪਤਾ ਨਹੀਂ ਕੀ ਮਨ ਚਾਹੀ ਕੀ ਨਹੀਂ ਕੀ ਉਹਨੇ ਰੰਜਿਸ਼ ਖੜੀ ਸਾਡੇ ਨਾਲ ਸਾਡੇ ਨਾਲ ਹੀ ਵਧੀਆ ਬੋਲ ਬਣੀ ਆ ਉਹਦੀ ਪਤਾ ਨਹੀਂ ਹੋਏ ਦਿਮਾਗ ਕੀ ਆਇਆ ਜਿਹੜੇ ਕਮਿਊਨਿਟੀ ਕਿਹੜੇ ਪਰਿਵਾਰ ਨੂੰ ਤੁਸੀਂ ਬਿਲੋਂਗ ਕਰਦੇ ਹੋ ਅਸੀਂ ਐਸਸੀ ਭਾਈਚਾਰੇ ਜੁਆਈ ਜਿੰਨੀਆਂ ਵੀ ਹੁਣ ਤੱਕ ਇਹਨੇ ਵੀਡੀਓ ਪਾਈਆਂ ਨੇ ਸਭ ਨੈਟ ਤੇ ਚੈੱਕ ਲਿਓ ਐਸਸੀ ਭਾਈਚਾਰੇ ਦੇ ਆਪਦੇ ਬੰਦੇ ਤਾਂ ਇਹ ਘਰੇ ਜਾ ਕੇ ਸਮਝਾ ਕੇ ਆਉਂਦੇ ਨੇ ਵੀ ਇਹਨਾਂ ਨੂੰ ਰੋਕੋ ਸਾਡੇ ਬੰਦੇ ਜਾ ਕੇ ਵੀਡੀਓ ਪਾਉਂਦੇ ਨੇ ਨੈਟ ਤੇ ਸਾਡਾ ਬੱਚਾ ਨਹੀਂ ਸਾਰ ਜਗਿਆ ਉਹਨੇ ਸੁਸਾਈਡ ਕਰ ਲਿਆ ਬੇਤੀਮੰਦੇ ਨੇ ਤੇ ਇੱਕ ਮੈਂ ਵੀਡੀਓ ਦੇਖੀ ਆ ਉਸ ਵਿੱਚ ਉਹਨਾਂ ਨੇ ਗਾਣਾ ਲਾ ਕੇ ਵੀਡੀਓ ਪਾਈ ਹੋਈ ਆ ਕਿ ਇੱਕ ਚੰਗੀ ਗੱਲ ਹੈ ਕਿਸੇ ਬੱਚੇ ਨੂੰ ਇਸ ਤਰ੍ਹਾਂ ਡੀਫੇਮ ਕੀਤਾ ਜਾ ਰਿਹਾ ਤੁਸੀਂ ਗਾਣਾ ਲਾ ਕੇ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਹੋ ਤੇ ਬੱਚੇ ਨੂੰ ਤੁਸੀਂ ਦਿਖਾ ਰਹੇ ਹੋ ਉਹ ਬੱਚਾ ਬੱਚੇ ਦਾ ਪੂਰਾ ਫਿਊਚਰ ਹੁੰਦਾ ਹੈ ਤੇ ਲੱਗਦਾ ਵੀ ਇਹੀ ਕਾਰਨ ਬਣਿਆ ਬੱਚੇ ਨੇ ਸੁਸਾਇਸਾਈਡ ਕਰਨ ਦਾ ਹਾਂਜੀ ਹਾਂਜੀ 100% ਇਹੀ ਕਾਰਨ ਬਣਿਆ ਜੀ ਇਹ ਆਪਣੀ ਫੋਕੀ ਫੈਮਿਲੀ ਲੋਕਾਂ ਦੇ ਵਕਾਂ ਦੀ ਬਦਨਾਮੀ ਕਰਦਾ ਫਿਰਦਾ ਜੀ ਹਾਂਜੀ ਕੰਮ ਹੁਣ ਤੱਕ ਇਹਨੇ ਕੋਈ ਨਹੀਂ ਕੀਤਾ ਬਸ ਆਹੀ ਕੋ ਕਰਦਾ ਫਿਰਦਾ ਜੀ ਤੁਹਾਨੂੰ ਅਡਰਨ ਰੰਜਿਸ਼ ਕੀਆ ਕੋਈ ਇਦਾਂ ਹੁੰਦਾ ਪਿੰਡਾਂ ਦੇ ਵਿੱਚ ਵੀ ਤੁਹਾਡੇ ਸਾਨੂੰ ਵੋਟ ਨਹੀਂ ਪਾਈ ਜਾਂ ਸਾਡੇ ਦੂਜੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਇਸ ਤਰ੍ਹਾਂ ਦੀ ਕੋਈ ਰੰਜਿਸ਼ ਵੀ ਹੈ ਤੁਹਾਡੀ ਇਹਨਾਂ ਨਾਲ ਰੰਜਿਸ਼ ਹੋ ਸਕਦੀ ਹੈ ਜੀ ਕਿਉਂ ਅਸੀਂ ਹੈਗੇ ਸਿੱਧੇ ਦੀ ਕਾਂਗਰਸ ਤੋਂ ਕਰਦੇ ਹਾਂ ਪਹਿਲਾਂ ਦੀ ਤੇ ਬਾਕੀ ਮੈਨੂੰ ਵੋਟਾਂ ਤੋਂ ਦੂਜੇ ਦਿਨ ਫੋਨ ਆ ਗਏ ਹੈਗੇ ਬੰਦੇ ਦਾ ਕਹਿੰਦੇ ਥੋੜਾ ਨਾ ਆਉਂਦਾ ਵੀ ਤੁਸੀਂ ਵੋਟ ਨਹੀਂ ਪਾਈ ਹਾਂ ਚਲੋ ਆਪਾਂ ਨੌ ਤਾਂ ਕਾਨੂੰ ਲੈਣਾ ਯਾਨੀ ਦੋ ਇੱਕ ਨਹੀਂ ਦੋ ਤਿੰਨ ਨੇ ਮੈਨੂੰ ਕਿਹਾ ਜੀ ਵੀ ਭਾਈ ਤੁਹਾਡੀ ਗਿਣਦੇ ਨਹੀਂ ਹੈਗੇ ਮੈਂ ਚਲੋ ਕੋਈ ਨਹੀਂ ਨਹੀਂ ਪਾਈ ਜੀ ਮਤਲਬ ਤੁਹਾਨੂੰ ਲੱਗਦਾ ਕਿ ਇੱਕ ਰਾਜਨੀਤਿਕ ਰੰਜਿਸ਼ ਕਰਕੇ ਤੁਹਾਡੇ ਨਾਲ ਕਿੜ ਕੱਢੀ ਗਈ ਤੁਹਾਡਾ ਬੱਚਾ ਇਸ ਤਰ੍ਹਾਂ ਕੇ ਨੁਕਸਾਨਿਆ ਗਿਆ ਹਾਂਜੀ ਹਾਂਜੀ ਸਾਡੇ ਨਾਲ ਰਾਜਨੀਤਿਕ ਖੁੰਦਕ ਕੱਢੀ ਗਈ ਹੈ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਅਸੀਂ ਇਨਸਾਫ ਚਾਹੁੰਦੇ ਹਾਂ ਬਸ ਜਿਹੜਾ ਕੋਈ ਹੋਇਆ ਹੈ ਜਿਹੜੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੋ ਵੀ ਸਰਪੰਚ ਦੇ ਕਾਰਵਾਈ ਬਣਦੀ ਹੈ ਕੀ ਸਰਪੰਚ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈ ਕਿ ਉਹ ਬੱਚੇ ਦੀ ਤਲਾਸ਼ੀ ਲੈ ਕੇ ਉਸ ਦੀ ਉਸ ਦੀ ਮਾਰਕਟ ਕਰ ਸਕਦਾ ਜਾਂ ਉਸ ਦੀ ਕੋਈ ਵੀਡੀਓ ਪਾ ਸਕਦਾ ਹੈ ਕੀ ਸਰਪੰਚ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈ ਜੇ ਅਗਰ ਇਸ ਤਰ੍ਹਾਂ ਦੀ ਕੋਈ ਗਲਵਾਤ ਹੁੰਦੀ ਤਾਂ ਪੰਚਾਇਤ ਕੋਲੇ ਜਾਂ ਪਰਿਵਾਰ ਕੋਲੇ ਜਾ ਕੇ ਇਹ ਮਸਲਾ ਠਾਇਆ ਜਾ ਸਕਦਾ ਸੀ। ਹਾਂਜੀ ਹਾਂਜੀ ਜੇ ਉਹ ਘੇਰਿਆ ਉਥੇ ਉਹ ਸਾਨੂੰ ਚੰਗੀ ਤਰ੍ਹਾਂ ਜਾਣਦੇ ਪਿੰਡ ਦਾ ਸਰਪੰਚ ਤੇ ਉਹ ਸਾਡੇ ਕੋਲ ਆ ਸਕਦਾ ਸੀਗਾ। ਵੀਡੀਓ ਪਾਉਣ ਦਾ ਤਾਂ ਅਧਿਕਾਰ ਹੈ ਨਹੀਂ ਕੋਈ। ਇਹ ਹਾਂਜੀ ਬਾਬੂ ਜੀ ਜਿਸ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਨਾਲ ਕੀ ਰਿਸ਼ਤਾ? ਸਾਡਾ ਪੋਤਰਾ ਲੱਗਦਾ ਜੀ। ਕੋਈ ਨਾ ਕੋਈ ਮੁਕੱਦਮਾ ਨਾ ਕੋਈ ਪਰਚਾ ਉੱਤੇ। ਵੀ ਸਾਡਾ ਬਟਾਪੇ ਦਾ ਸਾਹਰਾ ਸੀਗਾ ਉਹ। ਉਹ ਜਾਨ ਮੇ ਪਦਾ ਵੀ ਸਾਡਾ ਦਿਲ ਜਾਣੀਏ ਵੀ ਸਾਨੂੰ ਕੀ ਕਹਿੰਦਾ ਸਾਡਾ ਇੰਨਾ ਹਾਤੀ ਪਾਲਿਆ ਸੀਗਾ ਉਹ ਸਾਨੂੰ ਜਾਨੀ ਹੁਣ ਸਾਹਰ ਬਣਨਾ ਸੀਗਾ ਉਹ ਦੁਨੀਆ ਤੋਂ ਚਲੇ ਗਿਆ ਸਾਨੂੰ ਬਹੁਤ ਦੁੱਖ ਆ ਅਸੀਂ ਭਗਵੰਤ ਮਾਨ ਜੀ ਤੋਂ ਇਹ ਕਰਦੇ ਆ ਮੰਗ ਵੀ ਸਾਨੂੰ ਅਨਸਾਫ਼ ਮਿਲਣਾ ਚਾਹੀਦਾ ਹਾਂ ਜੀ ਇਹ ਜਿਹੜੇ ਕੜਮ ਸਰਪੰਚ ਨੇ ਇਹਨਾਂ ਦੇ ਪਤੇ ਸਾਫ਼ ਹੋਣੇ ਚਾਹੀਦੇ ਨੇ ਇਹਨਾਂ ਨੇ ਗੰਦਾ ਪਾਇਆ ਤਖੜਿਆਂ ਨੂੰ ਇਹ ਫੜਦੇ ਨਹੀਂ ਆਪਣੇ ਛੋਟੇ ਗਰੀਬ ਦੇ ਗਰੀਬਾਂ ਦੇ ਬੱਚਿਆਂ ਤੇ ਥੱਫੜ ਮਾਰਦੇ ਨੇ ਫੜ ਫੜ ਕੇ ਬੇਇੱਜ਼ਤੀ ਕਰਦੇ ਨੇ ਉਹ ਸਾਡਾ ਬੱਚਾ ਬੇਇੱਜ਼ਤੀ ਨਾਂ ਸਾਹਰ ਦਾ ਹੋਇਆ ਉਹ ਮੌਤ ਨੂੰ ਗਲੇ ਲਗਾ ਲਿਆ ਉਹਨੇ ਤੇ ਦੇਖ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੈ ਜੋ ਪਰਿਵਾਰ ਦੇ ਜੋ ਬਜ਼ੁਰਗ ਨੇ ਜੋ ਪਰਿਵਾਰ ਦੀਆਂ ਬੀਬੀਆਂ ਨੇ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਜਦੋਂ ਵੀ ਇੱਕ ਗਰੀਬ ਪਰਿਵਾਰ ਦਾ ਬੱਚਾ ਚਲਿਆ ਜਾਂਦਾ ਹੈ ਤਾਂ ਉਸ ਦੇ ਜੋ ਬਾਂਹ ਕੱਟੀਆਂ ਜਾਂਦੀਆਂ ਨੇ ਪਰਿਵਾਰ ਦਾ ਲੱਕ ਟੁੱਟ ਜਾਂਦਾ ਹੈ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਦੇ ਦਾਦਾ ਜੀ ਨਾਲ ਗੱਲ ਹੋਈ ਆ ਚਾਚਾ ਜੀ ਨਾਲ ਗੱਲ ਹੋਈ ਆ ਬੜਾ ਹੀ ਹੈਂਡ ਟੂ ਮਾਉਥ ਪਰਿਵਾਰ ਹੈ ਬਹੁਤ ਹੀ ਮੰਦ ਭਾਗੀ ਕਰਨਾ ਵਾਪਰੀ ਹੈ ਇੱਕ ਨੌਜਵਾਨ ਬੱਚਾ ਜਿਸ ਦਾ ਸਾਰਾ ਭਵਿੱਖ ਪਿਆ ਸੀ ਜਿਸ ਨੇ ਇਸ ਘਰ ਨੂੰ ਸੰਭਾਲਣਾ ਸੀ ਇਸ ਘਰ ਦੇ ਲਈ ਜੋ ਸੁੱਖ ਸਹੂਲਤਾਂ ਲੈ ਕੇ ਆਉਣੀਆਂ ਸੀ ਇਸ ਘਰ ਨੂੰ ਅੱਗੇ ਲੈ ਕੇ ਜਾਣਾ ਸੀ ਉਹ ਬੱਚਾ ਇਸ ਜਹਾਨ ਤੋਂ ਰੁਕਸ਼ਤ ਕਰ ਗਿਆ ਤੇ ਜੋ ਉਹਨਾਂ ਦੇ ਮਾਤਾ ਨੇ ਜਾਂ ਹੋਰ ਪਰਿਵਾਰਕ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ ਜਿ ਉਹਨਾਂ ਦੀ ਮਾਤਾ ਹੈ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦਿਆਂ ਕਿਉਂਕਿ ਪਰਿਵਾਰ ਹੈ ਬਹੁਤ ਅ ਨਰਾਸ਼ਾ ਦੇ ਹਾਲਾਤ ਵਿੱਚ ਹੈ ਬਹੁਤ ਦਰਦ ਅਸਹਿ ਦਰਦ ਜਿਸ ਨੂੰ ਆਪਾਂ ਕਹਿ ਸਕਦੇ ਆ ਉਹ ਦਰਦ ਉਹ ਉਹੀ ਦੱਸ ਸਕਦੇ ਨੇ ਕਿ ਉਹ ਉਹ ਦਰਦ ਉਹ ਸਹਿ ਰਹੇ ਨੇ ਬੈਠਿਆ ਪਿੰਡ ਰਾਮਪੁਰ ਵਿਖੇ ਬੀਬੀ ਜੀ ਨੌਜਵਾਨ ਪੁੱਤ ਇਸ ਇਸ ਦੁਨੀਆ ਤੋਂ ਇਸ ਜਹਾਨ ਤੋਂ ਰੁਖਸਤ ਕਰ ਗਿਆ ਬढ़ापे ਦਾ ਸਹਾਰਾ ਹੁੰਦਾ ਚੰਗੇ ਦਿਨ ਦੇਖਣੇ ਸੀ ਅੱਗੇ ਜਾਂਉਂਦੇ ਤੇ ਬੱਚੇ ਹੋਣੇ ਸੀਗੇ ਤੇ ਇੱਕ ਛੋਟੀ ਜੀ ਗਲਤੀ ਕਰਕੇ ਬੱਚਾ ਚਲਿਆ ਗਿਆ ਕੀ ਕਹੋਂਗੇ ਇਸ ਮੌਲੇ ਉੱਪਰ ਇਹੀ ਕਹਿੰਦੇ ਨੇ ਜਿਹੜੇ ਬੋਲ ਕਾਏਗਾ ਪੂਰੇ ਹੋ ਜਾਣ ਹੁੰਦੇ ਜਿੰਨੇ ਜਿੰਨੇ ਉਹ ਕਾਏਗਾ ਦੇਖੋ ਜੀ ਜਿਹ ਵੀ ਉਹਦੇ ਬੋਲ ਹੋਦੇ ਹੋ ਜਾਣਾ ਉਹਦੇ ਕੋਸੇ ਨਹੀਂ ਕਹਿੰਦੇ ਹੈਗੇ ਕੀ ਦੋਸ਼ ਲਾ ਕੇ ਗਿਆ ਜੀ ਅਬਰਦੀ ਉਹ ਮਰਨ ਤੋਂ ਪਹਿਲਾਂ ਮਰਨ ਤੋਂ ਪਹਿਲਾਂ ਜਿਹੜੇ ਵੀਡੀਓ ਪਾਈ ਹੈ ਉਹੀ ਕਿਹਾ ਸਰ ਉਹ ਸੀ ਬਾਤ ਹੀ ਦੇਖੀ ਆ ਵੀਡੀਓ ਵਿੱਚ ਕਿਹੜੇ ਕਿਹੜੇ ਬੰਦੇ ਦਾ ਦੋਸ਼ ਲਾਇਆ ਨੇ ਪੰਜ ਕਿ ਖਿਰਪਾਤ ਨੂੰ ਸਰਪੰਚੇ ਤੋਂ ਹਾਂ ਜੀ ਸਰਪੰਚ ਨੇ ਘੇਰ ਕੇ ਉਹਦੀ ਵੀਡੀਓ ਬਣਾ ਕੇ ਪਹਿਲਾਂ ਪਰੋਟ ਗੋਗੜੀਆਂ ਥੀ ਦਿਆ ਉਹ ਤੋ ਉਹਥੇ ਫੋਲਾ ਫਾਲੀ ਕੀਤੀ ਆ ਉਹਦੀ ਉਹ ਕਹਿੰਦਾ ਮੈਦਾਨ ਦੇਖੋ ਜੀ ਵੇਚਦਾ ਨਹੀਂ ਹੈਗਾ ਮੈਂ ਖਾਨਾ ਖਾਣ ਦਾ ਜ਼ਰੂਰ ਹੈ ਨਾ ਭਾਈ ਹਾਂ ਕੀ ਮੈਂ ਵੇਚਦਾ ਨਹੀਂ ਹੈਗਾ ਉਹ ਅੱਡੇ ਤੋਂ ਦੇਖੋ ਜੀ ਉੱਥੇ ਦੋ ਅੱਡੇ ਚਲੇ ਆਏ ਫਿਰ ਉਹ ਤੋਂ ਆਪਣੇ ਘਰ ਨੂੰ ਲੈ ਗਿਆ ਘਰੋਂ ਉਹਨੇ ਬੋਟ ਨੂੰ ਚੁਕਾਤਾ ਤਾਂ ਨੂੰ ਪਤਾ ਉਹਨੂੰ ਕੁੱਟਿਆ ਕੀ ਕੀਤਾ ਕੀ ਨਹੀਂ ਕੀਤਾ ਹੈਗਾ ਹੋਰ ਜਾਣੀ ਜੀ ਮੈਂ ਨਿਆਣਾ ਨੂੰ ਹੁਣ ਕੋਟੇ ਲਾ ਨਾ ਅਸੀਂ ਕਹਿੰਦੇ ਵੀ ਇਹ ਵੀ ਕੁੱਟਿਆ ਹੋਰ ਨੇ ਕੋਠੋਂ ਟਕਾ ਤਬ ਮੋਢੇ ਨਾ ਤੁੰਗ ਕਰ ਕਾਤਾ ਵੀ ਆਪੇ ਨਾਲ ਦਿੰਦੇ ਕਰਤਾ ਇਹ ਵਾਪਸ ਮੈਨੂੰ ਲੈ ਤੋ ਆ ਕੇ ਇਹੋ ਕਰਤਾ ਚਲੇ ਗਿਆ ਲੈਣ ਉਹ ਜਾ ਕੇ ਸੈਨ ਵੀ ਭਾਤਨਾ ਪਾਉ ਇਹਨੂੰ ਹੁਣ ਸੀ ਤਾਂ ਸਲਪਾ ਤੁੰਗ ਵੀ ਭਾਤਨਾ ਪਾ ਕਨ ਭਾਤਨਾ ਫੋਟੋ ਤੇ ਫਾਈਲਿੰਗ ਕਰਨਾ ਸਰਪੰਚ ਜੀ ਹਾਂ ਜੀ ਜਾਣੀ ਸਰਪੰਚ ਜੀ ਅੱਜ ਬਾਤ ਇਹ ਇਹ ਲੋਕੀ ਸਰ ਦੇਖੋ ਬੱਚੇ ਗਲਤ ਰਸਤੇ ਤੁਰ ਪੈਂਦੇ ਹੁੰਦੇ ਨੇ ਬਹੁਤ ਨੌਜਵਾਨ ਇਸ ਤਰ੍ਹਾਂ ਦੇ ਹੈਗੇ ਨੇ ਪਰ ਚਾ ਕੋਈ ਹੱਲ ਨਹੀਂ ਹੁੰਦਾ ਅਗਰ ਪਰਿਵਾਰ ਕੋਲੇ ਆ ਕੇ ਕੋਈ ਗਲਵੱਤ ਕੀਤੀ ਜਾਂਦੀ ਜਾਂ ਪੰਚਾਇਤ ਗਲਵੱਤ ਕੀਤੀ ਜਾਂਦੀ ਤਾਂ ਇੱਕ ਬੱਚਾ ਬੇਇੱਜ਼ਤੀ ਮਹਿਸੂਸ ਨਾ ਕਰਦਾ ਤੇ ਇਹ ਸਟੈਪ ਨਾ ਚੱਕਦਾ ਤੇ ਤੁਹਾਡਾ ਜੋ ਇਹ ਘਰ ਹੱਸਦਾ ਬਸਦਾ ਰਹਿੰਦਾ ਹਾਂਜੀ ਹਾਂਜੀ ਬਈ ਅਸਾਂ ਤੂੰ ਨਾ ਬਹੁਤ ਦੁੱਖ ਪਾਇਆ ਪੈ ਗਿਆ ਸੀ ਦੇਖਿਆ ਠੀਕ ਹੈ ਮੱਤੇ ਦੇਖ ਨਹੀਂ ਹੁੰਦਾ ਸੀਗਾ ਮੈਂ ਤਾਂ ਭੋਲਾ ਭੋਲਾ ਚੁੱਕਣੀ ਨਾ ਪਾਲੀ ਥੀ ਗਿਆ ਜੋ ਦੋਈ ਪਾਈ ਜਾਣੀ ਹੁਣ ਸਾਨੂੰ ਤੱਕ ਜਵੇਰ ਨਹੀਂ ਦਿੰਦੀ ਹੈਗੀ ਜਿਹੜਾ ਪਾਣਾ ਸਾਡੇ ਤੋਂ ਬੀਤ ਗਿਆ ਸਿਆਣੀ ਤਾਂ ਪਾਂਚਤ ਨੇ ਮੰਨਦੀ ਨਹੀਂ ਹੈਗੀ ਕਿ ਨਾਲ ਪਰਚਾ ਤਾਂ ਕੰਨ ਛੋੜ ਤੇ ਹੋਈ ਹੋਊ ਕਹਿੰਦੇ ਆ ਵੀ ਮੁੰਡੇ ਦਾ ਲੰਬਾ ਆਇਆ ਹੋਵੇ ਪਹਿਲਾਂ ਪਿੰਡ ਦੇ ਸਾਨੂੰ ਕੋਈ ਲੰਬਾ ਨਹੀਂ ਮਿਲਿਆ ਹਜੇ ਪਹਿਲਾਂ ਆਹੀ ਠੀਕਾ ਇਹ ਵੀ ਸਾਨੂੰ ਉਹਦੇ ਘਰ ਨਹੀਂ ਦੱਸਿਆ ਕਿ ਵੀ ਤੁਹਾਡਾ ਮੁੰਡਾ ਕੱਲ ਦਾ ਵੇਖ ਲੈ ਕਰਾਉਣ ਦਾ ਫਰਜ਼ ਹੁੰਦਾ ਦੇਖੋ ਜੀ ਕਹਿਣ ਦਾ ਵੀ ਛੋਟੇ ਮੁੰਡੇ ਨਹੀਂ ਸੇ ਵਾਸਤੇ ਬਣਿਆ ਹੁੰਦੇ ਨੇ ਕਿ ਜੇ ਜ਼ਿਆਦਾਤਰ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ ਪਿੰਡ 'ਚ ਹੀ ਨਿਵੇੜ ਦੋ ਕਿਉਂਕਿ ਪੁਲਿਸ ਕੋਲ ਤਾਂ ਗੁੰਡਾ ਵੀ ਬਹੁਤ ਸੀਰੀਅਸ ਮੱਦਾ ਜੋਗ ਦੇ ਗੱਲ ਨਹੀਂ ਮੰਨੀ ਜਾਂਦੀ ਤਾਂ ਪੁਲਿਸ ਕੋਲੇ ਜਾਂਦੇ ਨੇ ਨਹੀਂ ਬਾਕੀ ਜਿਹੜੇ ਪੰਚ ਸਰਪੰਚ ਨੇ ਇਸ ਤਰ੍ਹਾਂ ਦੇ ਛੋਟੇ ਮੋਟੇ ਮਸਲੇ ਪਿੰਡ 'ਚ ਨਿਬੇੜ ਦਿੰਦੇ ਹੁੰਦੇ ਨੇ ਕੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਦੇਖੋ ਜੀ ਤੁਸੀਂ ਦੇਖੋ ਕੀ ਬਣਿਆ ਲੱਗਦਾ ਵੀ ਤੁਹਾਡੇ ਨਾਲ ਤੱਕਾ ਹੋਇਆ ਅਸਾਈ ਕਹਿਣਾ ਵੀ ਜਿਹੜੇ ਉਹ ਬੋਲ ਖਾਏ ਗਿਆ ਉਹ ਬੂਰੋ ਦੇ ਪੂਰੇ ਬਹੁ ਜਾਣਾ ਬੂਲ ਪਗਾ ਦੋ ਉਹ ਤਾਂ ਅਸੀਂ ਕੁਝ ਨਹੀਂ ਕਹੇ ਹੈਗੇ ਕੈਰੀ ਆ ਵੀ ਸਰਪੰਚ ਦੇ ਕਾਰਵਾਈ ਹੋਵੇ ਹਾਂਜੀ ਬਹੁਤ ਕਹਿੰਦਾ ਮੈਂ ਦਿਨ ਸੜ ਕੇ ਮਰਨਾ ਆ ਕਹਿੰਦਾ ਕਿ ਤੇ ਮੇਤੇ ਪੱਤਿਆਂ ਖਾਤਾ ਤਾਂ ਮੈਨੂੰ ਫੜਿਆ ਮੈਂ ਤਨ ਕੇ ਆ ਜਵਾਬ ਦਿੱਤਾ ਵੀ ਮੈਂ ਖਾਂਦਾਨ ਖਾਂਦਾਨਾ ਮੈਂ ਵੇਚਦਾ ਨਹੀਂ ਹੈਗਾ ਹਾਂਜੀ ਉਹਨੇ ਆ ਜਵਾਬ ਦਿੱਤਾ ਮੁੰਡੇ ਨੂੰ ਤੇ ਇਹਨੂੰ ਵੀ ਆਹ ਸਭ ਕਰਦੇ ਨਹੀਂ ਨਾ ਤਾਂ ਪਰ ਦੀਦੇ ਨੂੰ ਐਸੀ ਭਾਈ ਚਿਹਰੇ ਜੋ ਨਹੀਂ ਹੁਣ ਤੱਕ ਜਿੰਨੀਆਂ ਵੀ ਵੀਡੀਓ ਨੈਟ ਤੇ ਪਈਆਂ ਨੇ ਕੋਈ ਵੀ ਚੈੱਕ ਲਓ ਇਹਨਾਂ ਦੇ ਤਕਰੀਬਨ 2-4 ਤਾਂ ਘਰਾਂ ਚੂ ਨੇ ਜਿਹੜੇ ਕਰਦੇ ਨੇ ਆਪਣੇ ਮਹਤਵਪੂਰਨ ਬੰਦੇ ਨੇ ਕਈਆਂ ਨੇ ਕਿਹਾ ਵੀ ਆ ਤੁਹਾਡਾ ਬੰਦਾ ਵੀ ਇਹਨੂੰ ਵੀ ਸਮਝਾਓ ਉਹ ਨਹੀਂ ਉਹਨਾਂ ਦੇ ਘਰੇ ਜਾਂਦੇ ਨੇ ਵੀ ਆਪਣੇ ਬੱਚੇ ਨੂੰ ਰੋਕੋ ਸਾਡੇ ਦੇ ਜਾ ਕੇ ਪਰਚਾ ਠੋਕ ਦਿੰਦੇ ਨੇ ਲੱਗਦਾ ਵੀ ਤੁਹਾਡੇ ਨਾਲ ਭੇਦਭਾਵ ਕੀਤਾ ਗਿਆ ਬੱਚੇ ਨੂੰ ਜਲੀਲ ਕੀਤਾ ਗਿਆ ਸਰਕੇ ਬੱਚੇ ਨੇ ਬੱਚੇ ਨੇ ਮੌਤ ਨੂੰ ਗਲੇ ਲਗਾਇਆ ਹਾਂਜੀ ਹਾਂਜੀ ਭੇਦਭਾਵ ਕੀਤਾ ਗਿਆ ਜੀ ਨਹੀਂ ਸਾਨੂੰ ਜਾਣਦਾ ਸਾਡੇ ਘਰ ਵੀ ਆ ਸਕਦਾ ਹੈਗਾ ਆ ਮੈਂ ਕਹਿੰਦਾ 200 ਮੀਟਰ ਤੇ ਹੋਊਗਾ ਜਿੱਥੇ ਫੜਿਆ ਜੀ ਉਹ ਹਾਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੋ ਪਿੰਡ ਦਾ ਸਰਪੰਚ ਹੈ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਹੈ ਜੀ ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਹੋ ਹਾਂਜੀ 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 ਤੇ ਜੋ ਮੁੱਖ ਮੰਤਰੀ ਹੁੰਦਾ ਇਹ ਸਬਦਾ ਸਰਵ ਸਾਂਝਾ ਹੁੰਦਾ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ ਕੀ ਮੰਗ ਕਰਦੇ ਹੋ ਅਸੀਂ ਭਗਵੰਤ ਸਿੰਘ ਜੀ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਗੱਲ ਸਹੀ ਆ ਉਹਦਾ ਨਿਚੋੜ ਕੱਢਿਆ ਜਾਵੇ ਤੇ ਜਿਹੜੀ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ ਠੀਕ ਆ ਕੋਈ ਗੱਲ ਕਰਨ ਹੂੰ ਜੇ ਸਾਡਾ ਬੱਚਾ ਖਰਾਬ ਸੀ ਉਹ ਸਾਨੂੰ ਆ ਕੇ ਦੱਸਦਾ ਇਹਨਾਂ ਨੂੰ ਜਦੋਂ ਸੰਦਾ ਫੜਦੇ ਸੀ ਹੁਣ ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਹੈਗੀ ਆ ਕੇ ਜਨਾਬਾਂ ਕੋਈ ਲੰਬ ਆਇਆ ਹੋਵੇ ਜਾਂ ਫਿਰ ਘਰੇ ਲੜਾਈ ਝਗੜਾ ਕਰਦਾ ਹੋਵੇ ਕੋਈ ਹੋਰ ਨਸ਼ਾ ਕੋਈ दारू ਜਾਂ ਕੋਈ ਹਾਂਜੀ ਇਹ ਜਾਂ ਕੁਛ ਨਹੀਂ ਆਹੀ ਕਹਿੰਦੇ ਜੀ ਜਾਂ ਕਿਤੇ दारू ਪੀ ਲੰਦਾ ਤੇ ਪਰ ਜੀ ਚੱਲ ਜੀ ਸਾਬ ਅੱਜ ਤੁਸੀਂ ਇੱਕ ਨੌਜਵਾਨ ਲੜਕੇ ਦੇ ਭੋਗ ਤੇ ਪੁੱਛਿਓ ਜਿਸ ਤੇ ਪਰਿਵਾਰ ਨੇ ਦੋਸ਼ ਲਗਾਏ ਨੇ ਕਿ ਪਿੰਡ ਦੇ ਸਰਪੰਚ ਨੇ ਉਸ ਨੂੰ ਹੋਰਸ ਕਰਕੇ ਉਸ ਤੇ ਮਕਦਮਾ ਦਰਜ ਕਰਾਇਆ ਜਿਸ ਕਰਕੇ ਬੇਇੱਜ਼ਤੀ ਨਾ ਸਹਾਰਦਾ ਹੋਇ ਨੌਜਵਾਨ ਸੋਸਾਇਟ ਕਰ ਗਿਆ ਕੀ ਕਹੋਗੇ ਇਸ ਬਾਰੇ ਪਹਿਲਾਂ ਤਾਂ ਬੜੀ ਮਾੜੀ ਗੱਲ ਹੈ ਨੌਜਵਾਨ ਜਿਹੜਾ ਚਲੇ ਜਾਵੇ ਘਰ ਦੇ ਮਾਪੇ ਦਾ ਕੀ ਹਾਲ ਹੁੰਦਾ ਪਰਦਾ ਚੜਦੇ ਆ ਬੜੀ ਦੁੱਖ ਦੀ ਘੜੀ ਆ ਪਰਿਵਾਰ ਤੇ ਇਸ ਬੱਚੇ ਦੀ 27 ਸਾਲ ਦੀ ਉਮਰ ਸੀ ਜਿਹੜਾ ਆਪਣੇ ਸਮੇਂ ਤੋਂ ਪਹਿਲਾਂ ਚਲੇ ਗਿਆ ਬਹੁਤ ਉਦਾਈਗਾ ਦਾ ਉਸ ਦੀ ਜਿਹੜਾ ਪਰਿਵਾਰ ਬਲੇਮ ਲਾਉਂਦਾ ਪਰਿਵਾਰ ਕਹਿ ਰਿਹਾ ਕੀ ਆ ਗੱਲ ਹੋਈ ਆ ਮੈਂ ਪਰਿਵਾਰ ਦੇ ਨਾਲ ਸਹਿਮਤ ਆ ਪਰਿਵਾਰ ਜੋ ਵੀ ਸਾਨੂੰ ਕੋ ਉਹਦੇ ਨਾਲ ਕਰਾਂਗੇ ਪਰ ਇਹ ਜਿਹੜੀ ਜਾਤੀ ਨੇ ਬੜਾ ਦੇਰ ਨਹੀਂ ਚੱਲਦੀ ਕਿਸ ਨੱਕਾਤ ਲਈ ਇਸ ਪਰਿਵਾਰ ਨਾਲ ਨਹੀਂ ਹੋਈ ਬਹੁਤ ਸਾਰੇ ਮੈਨੂੰ ਹੁਣ ਦੱਸ ਰਹੇ ਨੇ ਕਿ ਸਾਨੂੰ ਘਰੇ ਆ ਕੇ ਘੂਰਿਆ ਜਾਂਦਾ ਸਾਨੂੰ ਰਸਤੇ 'ਚ ਕੋਈ ਖੜਾ ਆ ਕੇ ਘੂਰਿਆ ਜਾਂਦਾ ਕਿ ਬਹੁਤ ਮਾੜੀ ਗੱਲ ਹੁੰਦੀ ਹੈ ਪਿੰਡ ਦੀ ਪੰਚਾਇਤ ਲਈ ਕਿਉਂਕਿ ਜਿਹੜੀ ਪੰਚਾਇਤ ਹੁੰਦੀ ਆ ਉਹ ਸਭ ਦੀ ਸਾਂਝੀ ਹੁੰਦੀ ਹੈ ਜਿਵੇਂ ਆਪਣਾ ਪੰਜਾਬ ਆ ਪੰਜਾਬ ਦਾ ਮੁੱਖ ਮੰਤਰੀ ਆ ਉਹ ਸਭ ਦਾ ਸਾਂਝਾ ਹੁੰਦਾ ਹਲਕੀ ਦੇ ਐਮਐਲਏ ਨੂੰ ਸਾਂਝਾ ਦਾ ਹਾਰਾਂ ਜਿੱਤਾਂ ਜਾਂ ਵੋਟਰ ਦੀ ਰਾਜਨੀਤੀ ਆ ਉਹ ਵੋਟਾਂ ਨਾਲ ਜਿੰਨ ਤੱਕ ਸੀਮਾ ਰਹਿ ਚੁੱਕਾ ਹੈ ਉਸ ਤੋਂ ਬਾਅਦ ਜੇ ਕੋ ਬੰਦਾ ਬਣ ਜਾਂਦਾ ਤਾਂ ਉਹਨੂੰ ਸਾਰਿਆਂ ਨੂੰ ਆਪਣੀ ਬੁੱਕਲ ਚ ਆਪਣੀ ਕਲਾਵੇ ਚ ਲੈਣਾ ਚਾਹੀਦਾ ਤਾਂ ਕਿ ਇਹ ਬੰਦੇ ਨੂੰ ਪਿਆਰ ਨਾਲ ਆਪਾਂ ਨਾਲ ਤੁਰੀ ਤੁਰ ਸੰਦਾ ਵਾ ਪੰਜਾਬ ਇੱਕ ਅਹ ਜੀ ਸਟੇਟ ਆ ਜਿੱਥੇ ਜੇ ਕੋ ਕਿਸੇ ਨੂੰ ਡਰਾਵੇ ਕਿਸੇ ਤੋਂ ਨਹੀਂ ਡਰਦਾ ਹੁੰਦਾ ਚਾਹੇ ਉਹ ਦੋ ਵਕਤ ਦੀ ਰੋਟੀ ਮਸਾਂ ਖਾਂਦਾ ਪਰ ਉਹਦੀ ਅਣਖ ਇਤ ਗੈਰ ਹੁੰਦੀ ਇਸ ਕਰਕੇ ਜੇ ਕਿਸੇ ਨੂੰ ਡਰਾਵਾਗੇ ਕਦੇ ਨਹੀਂ ਕਰਦਾ ਜੇ ਪਿਆਰ ਨਾਲ ਤੁਰਾਂਗੇ ਤੁਰ ਪੈਂਦਾ ਅਸੀਂ ਇਸ ਦੁੱਖ ਦੀ ਛੜੀ ਵਿੱਚ ਬੁਆਦੇ ਨਾਲ ਆ ਜੋ ਪਰਿਵਾਰ ਕੋ ਹੁੰਦਾ ਸਾਡੀ ਜਿੰਨੇ ਦੇ ਕਿਛਪਟ ਦੇ ਸਵਾਲ ਦੇ ਨਾਲ ਜੀ ਐਮਐਲਏ ਸਾਹਿਬ ਜੋ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਹਦਾਇਤਾਂ ਹੈ ਜਾਂ ਵੀ ਸਰਪੰਚ ਇਸ ਤਰ੍ਹਾਂ ਦੇ ਦੋ ਜੋ ਤਾਨਾ ਸ਼ਾਇਦ ਰਵਈਆ ਜੋ ਇਸ ਤਰ੍ਹਾਂ ਦੇ ਪਰਮਾਨਾ ਜਾਰੀ ਕਰ ਸਕਦੇ ਨੇ ਤਲਾਸ਼ੀ ਲੈ ਸਕਦੇ ਨੇ ਨਹੀਂ ਬਿਲਕੁਲ ਸਰਕਾਰਾਂ ਦੀ ਕੋਈ ਨਾ ਸਾਡਾ ਕਾਨੂੰਨ ਲਾਅ ਕਰਦਾ ਇਸ ਗੱਲ ਦੀ ਹਾਂ ਜੇ ਕੋਈ ਪਿੰਡ 'ਚ ਜਾਤੀ ਹੋ ਰਹੀ ਆ ਜਾਂ ਕਿਸੇ ਕਿਸਮ ਦਾ ਧੱਕਾ ਹੋ ਰਿਹਾ ਉਸ ਲਈ ਪਰਿਵਾਰ ਦੇ ਨਾਲ ਪੰਚਾਇਤ ਸਹਿਮਤੀ ਨਾਲ ਕਰਕੇ ਪਿੰਡ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਸ਼ਾਰਟ ਆਊਟ ਕਰ ਸਕਦਾ ਵਾ ਉਹਨਾਂ ਨੂੰ ਹੱਲ ਕਰ ਸਕਦਾ ਪਰ ਕਿਸੇ ਤੇ ਆਪਣਾ ਹੁਕਮ ਥੋਪ ਨਹੀਂ ਸਕਦਾ ਧੰਨਵਾਦ ਸਾਡੇ ਨਾਲ ਨੇ ਜਸਵੰਤ ਸਿੰਘ ਸਰਪੰਚ ਪਿੰਡ ਰਾਮਪੁਰ ਦੇ ਅੰਜ ਸਰਪੰਚ ਸਾਹਿਬ ਜਿਸ ਤਰ੍ਹਾਂ ਕਿ ਤੁਹਾਡੇ ਪਿੰਡ ਇੱਕ ਬੱਚੇ ਦੀ ਮੌਤ ਹੋਈ ਹੈ 27 ਸਾਲ ਲੜਕੇ ਦੀ ਮੌਤ ਹੋਈ ਹੈ ਜਿਸ ਕਰਕੇ ਜੋ ਪਰਿਵਾਰ ਨੇ ਤੁਹਾਡੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ ਕਿ ਤੁਸੀਂ ਉਦੀ ਤਲਾਸ਼ੀ ਲਈ ਉਸ ਤੋਂ ਬਾਅਦ ਉਸ ਤੇ ਮਕਦਮਾ ਅੰਦਰ ਜਕਰਾਇਆ ਜਿਸ ਕਰਕੇ ਉਹ ਪ੍ਰੈਸ਼ਰ ਚਾਰਕ ਉਸਨੇ ਸੁਸਾਇਡ ਕੀਤੀ ਹੈ ਕੀ ਕਹੋਗੇ ਇਸ ਵਾਰ ਹਾਂਜੀ ਸਤਿ ਸ੍ਰੀ ਅਕਾਲ ਜੀ ਤੇ ਹਾਂਜੀ ਜਿਹੜੇ ਉਹ ਇਲਜ਼ਾਮ ਲਾਏ ਨੇ ਉਹ ਸਿਰਫ ਬੇਬੁਨਿਆਦ ਨਹੀਂ ਜੀ ਸਾਰੇ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਦੇਖੋ ਮੈਂ ਇੱਕ ਰਾਮਪੁਰ ਪਿੰਡ ਦਾ ਸਰਪੰਚਾਂ ਮੈਨੂੰ ਲੋਕਾਂ ਨੇ ਸਰਪੰਚ ਸੁਣਿਆ ਮੇਰੇ ਪਿੰਡ ਦੇ ਵਿੱਚ ਕੀ ਸਹੀ ਹੋ ਰਿਹਾ ਕੀ ਗਲਤ ਹੋ ਰਿਹਾ ਉਹਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਬਣਦੀ ਆ ਮੈਂ ਇੱਕ ਜ਼ਿੰਮੇਵਾਰ ਆ ਮੈਂ ਕੋਈ ਇਹ ਨਹੀਂ ਹੈਗਾ ਵੀ ਪਹਿਲਾਂ ਵਾਲਿਆਂ ਵਾਂਗੂ ਵੀ ਜੋ ਚੱਲਦਾ ਭਾਈ ਚੱਲੀ ਜਾਵੇ ਇਹ ਗੱਲ ਮੈਂ ਨਹੀਂ ਬਰਦਾਸ਼ਤ ਕਰਦਾ ਮੈਂ ਪਹਿਲਾਂ ਅਨਾਉਂਸ ਵੀ ਕਰਿਆ ਹੋਇਆ ਵੀ ਨਸ਼ਾ ਚੋ ਵੇਚਣ ਵਾਲੇ ਨੇ ਉਹ ਆਪਣਾ ਸੁਧਰ ਜਾਣ ਜਾਂ ਉਹ ਸਾਡਾ ਪਿੰਡ ਛੱਡ ਜਾਣ ਜਾਂ ਉਹ ਆਪਣਾ ਕੰਮ ਛੱਡ ਦੇਣ ਤੇ ਬਾਕੀ ਪੀਣ ਵਾਲੇ ਨੇ ਜਿਹੜੇ ਉਹਨਾਂ ਲਈ ਅਸੀਂ ਕੋਆਪਰੇਟ ਕਰਦੇ ਹਾਂ ਉਹਨਾਂ ਨੂੰ ਅਸੀਂ ਇਲਾਜ ਵੀ ਕਰਵਾਇਆ ਕਿਹਾ ਵੀ ਆ ਤੇ ਇਸ ਜਿਹੜੇ ਤੁਸੀਂ ਨੌਜਵਾਨ ਦੀ ਗੱਲ ਕਰਦੇ ਹੋ ਨੌਜਵਾਨ ਦੀ ਮੌਤ ਹੋਈ ਆ ਮੈਨੂੰ ਵੀ ਬਹੁਤ ਦੁੱਖ ਆ ਵੀ ਇਹ ਨਹੀਂ ਹੋਣਾ ਚਾਹੀਦਾ ਪਰ ਉਹਦਾ ਕਾਰਨ ਕੁਝ ਹੋਰ ਸੀਗਾ ਉਹ ਜੋ ਕਾਰਨ ਸੀ ਉਹਦਾ ਉਹ ਅੱਜ ਤੋਂ 3 ਮਹੀਨੇ ਲਗਭਗ ਤੇ ਨੇ ਜਾਂ 3.5 ਮਹੀਨੇ ਲਗਭਗ ਪਹਿਲਾਂ ਦੀ ਘਟਨਾ ਮੈਂ ਕੋਈ ਕਿਸੇ ਮੈਂ ਰਾਮਪੁਰਪਿੰਡ ਦਾ ਸਰਪੰਚ ਆ ਮੇਰੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਬਣਦੀ ਆ ਮੈਨੂੰ ਉਸ ਨੌਜਵਾਨੇ ਬਾਰੇ ਪਤਾ ਲੱਗਿਆ ਸੀਗਾ ਵੀ ਉਹ ਕੈਪਸੂਲ ਨਸ਼ੇਰੇ ਵੇਚਦਾ ਮੈਂ ਉਹਦੀ ਤਲਾਸ਼ੀ ਲਈ ਆ ਲਾਈਵ ਲਈ ਆ ਉਹਦੇ ਵਿੱਚ ਵੀਡੀਓ ਬਣੀ ਹੋਈ ਆ ਤੇ 45 ਕੈਪਸੂਲ ਦੇ ਲਗਭਗ 1450 ਕੈਪਸੂਲੋ ਦੇ ਕੋਲ ਮੈਂ ਬਰਾਮਦ ਕਰੇ ਨੇ ਬਾਕੀ ਮੇਰੀ ਜਾਣ ਤੋਂ ਮੇਰੀ ਇਨਫੋਰਮੇਸ਼ਨ ਮੁਤਾਬਕ ਕੋਈ ਜ਼ਿਆਦਾ ਸੀ ਉਹ ਪਹਿਲਾਂ ਵੇਚ ਚੁੱਕਿਆ ਸੀਗਾ ਤੇ ਬਸ ਉਸ ਤੋਂ ਮੈਂ ਫੜਿਆ ਫੜ ਕੇ ਉਹਨੂੰ ਪੁਲਿਸ ਦੇ ਵਾਲੇ ਕੀਤਾ ਪੁਲਿਸ ਨੇ ਆਪਣੀ ਬਣਦੀ ਕਾਰਵਾਈ ਕੀਤੀ ਆ ਇਸ ਦੇ ਵਿੱਚ ਨਸ਼ਾ ਤਾਂ ਹੁਣ ਰੋਕਣਾ ਹੀ ਹੈ ਜੇ ਪੰਚਾਇਤਾਂ ਨਹੀਂ ਰੋਕਣਗੀਆਂ ਤਾਂ ਕੌਣ ਰੋਕੇਗਾ ਬਿਲਕੁਲ ਤੁਹਾਨੂੰ ਵੀ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਹਦਾਇਤਾਂ ਹੈ ਕਿ ਵੀ ਇਸ ਤਰ੍ਹਾਂ ਦੇ ਜੋ ਬੱਚੇ ਨੇ ਆਈਡੈਂਟੀਫਾਈ ਕਰਕੇ ਤਲਾਸ਼ੀ ਲੈ ਕੇ ਤੁਸੀਂ ਉਹਨਾਂ ਤੇ ਮਕਦਮਾ ਦਰਜ ਕਰਾਓ ਨਹੀਂ ਮੈਂ ਇਹ ਤਾਂ ਮੈਂ ਜ਼ਰੂਰੀ ਸਮਝਦਾ ਹੀ ਵੀ ਸਾਨੂੰ ਕੋਈ ਇਹਦੇ ਲਈ ਹਦਾਇਤ ਦੇਣ ਦੀ ਲੋੜ ਆ ਕਿਸੇ ਨੂੰ ਸਾਡਾ ਮੇਰਾ ਪਿੰਡ ਆ ਮੇਰੇ ਪਿੰਡ ਦੇ ਨੌਜਵਾਨ ਮੇਰੇ ਪਿੰਡ ਦੇ ਲੋਕ ਮੇਰੇ ਪਿੰਡ ਦੇ ਬੱਚੇ ਨਸ਼ਾ ਮਾਰ ਰਹੇ ਨੇ ਮੇਰੇ ਪਿੰਡ ਦੇ ਪਰਿਵਾਰ ਨਸ਼ਾ ਉਜੜ ਰਹੇ ਨੇ ਤੇ ਉਹਦੇ ਲਈ ਮੈਨੂੰ ਤਾਂ ਮੈਂ ਤਾਂ ਕੋਈ ਕਿਸੇ ਦੀ ਹਦਾਇਤ ਨੂੰ ਜੁ ਕੋਈ ਸਮਝਦਾ ਨਹੀਂਗਾ ਮੇਰੀ ਜ਼ਿੰਮੇਵਾਰੀ ਵੀ ਮੈਂ ਕਰੂੰਗਾ ਜੀ ਅੱਗੋਂ ਵੀ ਕਰੂੰਗਾ ਪਹਿਲਾਂ ਵੀ ਕਰੀਆ ਤੇ ਅੱਜ ਜਿਹਨਾਂ ਦਾ ਭੋਗ ਸੈਰੇਮੋਨੀ ਸੀਗੀ ਉੱਥੇ ਜੋ ਸਾਬਕਾ ਐਮਐਲਏ ਲਖਬੀਰ ਸਿੰਘ ਲੱਖਾ ਜੀ ਪੁੱਜੇ ਸੀਗੇ ਉਹਨਾਂ ਨੇ ਕਿਹਾ ਕਿ ਕਿ ਉਹਨਾਂ ਦੇ ਧਿਆਨ ਵਿੱਚ ਇਸ ਤਰ੍ਹਾਂ ਦੇ ਘਟਨਾਵਾਂ ਹੈਗੀਆਂ ਕਿ ਰਸਤੇ 'ਚ ਘੇਰ ਕੇ ਜਾਂ ਘਰ ਜਾ ਕੇ ਘੂਰਦੇ ਨੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਕੀ ਗੱਲਬਾਤ ਕੀ ਵਕਤ ਦੋਂਗੇ ਇਸ ਬਾਰੇ ਕੋਈ ਇੱਕ ਬੰਦਾ ਕਹਿ ਦੇਵੇ ਵੀ ਸਾਡੇ ਜਨ ਰਸਤੇ 'ਚ ਘੇਰ ਕੇ ਸਾਡੇ ਨਾਲ ਕੁੱਟਮਾਰ ਕੀਤੀ ਆ ਜਾਂ ਸਾਡੇ ਨਾਲ ਕੋਈ ਨਜਾਇਜ਼ ਸਾਡੇ ਤੇ ਕੋਈ ਪਰਚਾ ਪਾਇਆ ਇੱਕ ਵੀ ਬੰਦਾ ਕਹਿ ਦੇਵੇ ਜਾਂ ਸਾਡੀ ਤਲਾਸ਼ੀ ਲਈ ਆ ਸਿਰਫ ਉਹੀ ਬੰਦਾ ਫੜਿਆ ਜਿਹਦੀ ਜੇਬ ਚੋਂ ਬਰਾਮਦ ਹੋਇਆ ਸਾਰਿਆਂ ਦੀ ਵੀਡੀਓ ਬਣੀਆ ਹੋਈਆਂ ਨੇ ਔਰ ਸਭਨੋਂ ਪਰਚੇ ਪਏ ਹੋਏ ਨੇ ਇਹ ਕੰਮ ਅਸੀਂ ਜਾਰੀ ਰੱਖਾਂਗੇ ਹਾਂ ਜਿਹੜੇ ਤੁਸੀਂ ਗੱਲ ਕਰਦੇ ਹੋ ਜੋ ਪੋਲਿਟਿਕਲ ਸਰਕਾਰਾਂ ਸੀਗੀਆਂ ਪਹਿਲਾਂ ਅਜ ਤੋਂ ਪਹਿਲਾਂ ਨੇ ਸਰਕਾਰ ਦੀ ਸਾਡੇ ਐਮ.ਐਲ.ਏ ਸੀਗੇ ਉਹਨਾਂ ਦੇ ਟਾਈਮ 'ਚ ਸਾਰਾ ਸਾਰਾ ਪਿੰਡ ਜਾਣਦਾ ਵੀ ਥਿੱਕ ਕਿਵੇਂ ਨਸ਼ਾ ਵਿਕਦਾ ਸੀਗਾ ਕਿਵੇਂ ਸ਼ਰਾਬ ਦੇ ਪੈਗ ਵੇਚਦੇ ਸੀ 10 10 20 20 ਰੁਪਏ ਦੇ ਪੈਗ ਵੇਚਦੇ ਸੀਗੇ 25 ਤੋਂ 30 ਬੰਦੇ ਸਕੂਟੀਆਂ ਦੇ ਵਿੱਚ ਖਾਲੀ ਸ਼ਰਾਬ ਦੀਆਂ ਬੋਤਲਾਂ ਪਾਣੀ ਦੀਆਂ ਬੋਤਲਾਂ ਗਲਾਸ 20 ਰੁਪਏ ਦਾ 25 ਰੁਪਏ ਦਾ 30 ਰੁਪ ਤੇ ਮੈਂ ਆਪਣੇ ਉਸ ਟਾਈਮ ਦੇ ਇੱਕ ਪੰਚਾਇਤ ਮੈਂਬਰ ਨੂੰ ਮੈਂ ਆਪਣੇ ਮੈਂ ਪਰਮਾਤਮਾ ਦੀ ਕਸਮ ਖਾ ਕੇ ਕਹਿੰਦਾ ਮੈਂ ਫੋਨ ਵੀ ਕਰਿਆ ਸੀਗਾ ماں ਵੀ ਥੋੜੀ ਪੰਚਾਇਤ ਆ ਥੋੜੀ ਸਰਕਾਰ ਆ ਤੁਹਾਡੇ ਚੱਲ ਕੀ ਰਿਹਾ ਪਿੰਡ ਚ ਉਹਨਾਂ ਦਾ ਮੈਨੂੰ ਇੱਕੋ ਇੱਕ ਜਵਾਬ ਦੀ ਕਹਿੰਦੇ ਜੀ ਇਹਨਾਂ ਦੀ ਪਹੁੰਚ ਸਾਡੇ ਤੋਂ ਉੱਪਰ ਆ ਡੇਢ ਨਸ਼ਾ ਵਿਚ ਨਾਲੇ ਨਾਲ ਸਾਡੇ ਤੋਂ ਉੱਪਰ ਤੱਕ ਪਹੁੰਚ ਇਹਨਾਂ ਦੀ ਵੀ ਸੀ ਨਾਲ ਕੁਝ ਨਹੀਂ ਕਰ ਸਕਦੇ ਸਰਪੰਚ ਸਾਹਿਬ ਇੱਕ ਇਹ ਵੀ ਗੱਲ ਆਈ ਹੈ ਕਿ ਇਹ ਬੱਚਾ ਸਿਰਫ ਨਸ਼ਾ ਕਰਦਾ ਸੀ ਨਸ਼ਾ ਵੇਚਦਾ ਨਹੀਂ ਸੀ ਤੇ ਉਸਨੇ ਇਹ ਗੱਲ ਤੁਹਾਨੂੰ ਬਾਰ-ਬਾਰ ਕਹੀ ਹੈ ਤੇ ਇਸ ਤਰ੍ਹਾਂ ਕੀ ਕਹੋਗੇ ਇਸ ਬਾਰੇ ਨੇ ਕੈਨ ਵਾਲਾ ਦਾ ਕੋਈ ਵੀ ਨਹੀਂ ਕਹਿੰਦਾ ਜੀ ਕੋਈ ਵੀ ਨਹੀਂ ਕਹਿੰਦਾ ਵੀ ਐਵੇਂ ਵੇਚਦਾ ਜੇ ਹੁਣ ਇੱਕ ਟਾਈਮ ਦੇ ਵਿੱਚ ਕੋਈ ਬੰਦੇ ਨੇ ਸਾਨੂੰ ਪਤਾ ਵੀ ਉਹਦਾ ਉਹਨੇ ਪਹਿਲਾਂ ਕੈਪਸੂਲ ਵੇਚ ਚੁੱਕਿਆ 45 ਤੋਂ 50 ਕੈਪਸੂਲ ਮੈਨਰੇ ਕੋਲੋਂ ਬਰਾਮਦ ਕਰਦਾ ਤਾਂ 45 ਤੋਂ 50 ਕੈਪਸੂਲ ਤਾਂ ਇਹ ਬੰਦਾ ਘੱਟੋ ਘੱਟ ਪੈ ਜਿੱਖੀ ਤਾਂ 15 ਦਿਨ ਚ ਵੀ ਨਹੀਂ ਖਾਂਦਾ ਵੇਚਦਾ ਸੀਗਾ ਬਿਲਕੁਲ ਵੇਚਦਾ ਸਾਰਿਆਂ ਨੂੰ ਪਤਾ ਮੈਨੂੰ ਇਹ ਪੱਕੀ ਇਨਫੋਰਮੇਸ਼ਨ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਮੈਂ ਉਹਦੀ ਤਲਾਸ਼ੀ ਲਈ ਜਾਂ ਉਹਦੇ ਕੋਲੋਂ ਬਰਾਮਦ ਕੀਤਾ ਇਹਦੇ ਵਿੱਚ ਕੋਈ ਦੋ ਰਹਿ ਨਹੀਂ ਉਸਦੇ ਪਰਿਵਾਰ ਫੇਮ ਨੇ ਇਹ ਵੀ ਕਿਹਾ ਕਿ ਉਹ ਉਸਦੀ ਦਵਾਈ ਚੱਲ ਰਹੀ ਸੀ ਇਸ ਕਰਕੇ ਦਵਾਈ ਖਾ ਰਿਆ ਨੇ ਦਵਾਈ ਤਾਂ ਦੇਖੋ ਦਵਾਈ ਤੋਂ ਬਹੁਤ ਨੌਜਵਾਨ ਨੇ ਸਾਡੇ ਜਿਹੜੇ ਨਸ਼ੇ ਦਾ ਕੰਮ ਲੈਂਦੇ ਆ ਹਸਪੀਟਲ ਤੋਂ ਜਿਹੜੇ ਲੈਂਦੇ ਆ ਗੋਲੀ ਖਾਂਦੇ ਆ ਉਹ ਸਿਰਫ ਨਸ਼ੇ ਦਾ ਕੰਮ ਲੈਂਦੇ ਆ ਮੈਂ ਬਹੁਤ ਬੱਚਿਆਂ ਨੂੰ ਦਵਾਈ ਦਵਾਈ ਆ ਜੀ ਮੈਂ ਆਪਣੇ ਪੱਲੇ ਉਹ ਜਿਹੜੇ ਬੱਚੇ ਮਾਵਾ ਮੇਰੇ ਕੋ ਆ ਕੇ ਰਹਿੰਦੀਆਂ ਸੀਗੀਆਂ ਵੀ ਸਾਡੇ ਵਿੱਚ ਨਸ਼ਾ ਨਹੀਂ ਛੱਡ ਰਹੇ ਇਹ ਗਰੀਬ ਪਰਿਵਾਰਾਂ ਸੀ ਉਹ ਸਾਡੇ ਕਹਣੇ ਵੇਚਦੇ ਸੀ ਸਾਡੇ ਉਹਨੇ ਸਿਲੰਡਰ ਵੇਚਤੇ ਸਾਡਾ ਆਹ ਵੇਚਦਾ ਸਾਡਾ ਸਮਾਨ ਵੇਚਦਾ ਤੇ ਮੈਂ ਉਹਨਾਂ ਨੂੰ ਬਹੁਤ ਵਾਰ ਬਹੁਤ ਬੱਚੇ ਮੈਂ ਤੁਹਾਨੂੰ ਕਦੇ ਮਿਲਾ ਵੀ ਦਊਗਾ ਉਹਨਾਂ ਨੂੰ ਮੈਂ 2-2 ਮਹੀਨੇ ਲਗਾਤਾਰ ਦਵਾਈ ਖਲਾਈਆ ਉਹ ਦਵਾਈ ਵੀ ਖਾਈ ਜਾਂਦੇ ਸੀ ਨਸ਼ਾ ਵੀ ਖਾਈ ਜਾਂਦੇ ਸੀ ਅਖੀ